ਗੁਰੂ ਖਸਮ ਭੇਜਿਆ, ਸੱਚੈ ਹੁਕਮ ਪਠਾਈ, ਇਨ ਵਰਸੈ ਦਇਆ ਕਰ। ਹਰ ਹੱਡ ਪੀਰ ਤੂੰ ਤੂੰ ਕਰੈ, ਕੁਲ ਹੈ ਭਲੀ ਬਾਣ। ਸਾਹਿਬ ਸਦਾ ਹਜ਼ੂਰ ਹੈ, ਕਿਆ ਉੱਚੀ ਕਰਹਿ ਪੁਕਾਰ।
ਜਾ ਕੇ ਨਤਮਸਤਕ ਹੋਏ ਆ, ਮੱਥਾ ਟੇਕਿਆ, ਸੰਗਤਾਂ ਨੂੰ ਮਿਲੇ ਆ ਔਰ ਸਾਰੀਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਵੀ ਦਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਕਿ ਸੰਗਤਾਂ ਅੱਜ ਇੱਥੇ ਪ੍ਰਕਾਸ਼ ਦਿਹਾੜਾ ਮਨਾ ਰਹੀਆਂ, ਧੁਰ ਕੀ ਬਾਣੀ ਦੇ ਪਾਠਾਂ ਦੇ ਭੋਗ ਪਾਏ ਗਏ ਆ। ਮੇਰੇ ਨਾਲ ਰਤੀਆ ਹਲਕੇ ਦੇ ਜਿਹੜੇ ਸਾਡੇ ਉਮੀਦਵਾਰ ਨੇ, ਹਰਿਆਣਾ ਕਮੇਟੀ ਦੇ ਪਹਿਲਾਂ ਸਾਬਕਾ ਮੀਤ ਪ੍ਰਧਾਨ ਵੀ ਨੇ ਰਹੇ, ਸਰਦਾਰ ਸਵਰਨ ਸਿੰਘ ਜੀ ਰਤੀਆ, ਉਹ ਵੀ ਹਾਜ਼ਰ ਨੇ। ਔਰ ਇਸੇ ਤਰ੍ਹਾਂ ਜਿਹੜੇ ਸਾਡੇ ਰਤਨਗੜ੍ਹ ਹਲਕੇ ਤੋਂ ਢਾਡੀ ਗਿਆਨੀ ਸੁਖਪਾਲ ਸਿੰਘ ਜੀ, ਉਹ ਵੀ ਇੱਥੇ ਹਾਜ਼ਰ ਨੇ, ਜਿਹੜੇ ਰਤਨਗੜ੍ਹ ਹਲਕੇ ਤੋਂ ਉਮੀਦਵਾਰ ਨੇ। ਤੀਸਰਾ ਹਲਕਾ ਜਿਹੜਾ ਫਤਿਹਾਬਾਦ ਦੇ ਵਿੱਚ ਸਾਡਾ ਜੋ ਆਪਣਾ ਸਰਦਾਰ ਮਹਿੰਦਰ ਸਿੰਘ ਜੀ ਨੇ ਵਧਵਾ ਸਾਹਿਬ, ਉਹ ਆਪਣਾ ਫਤਿਹਾਬਾਦ ਤੋਂ ਸਾਡੇ ਉਮੀਦਵਾਰ ਆ। ਸੋ ਅੱਜ ਸਾਡੇ ਵੱਲੋਂ 26 ਕੈਂਡੀਡੇਟ ਜਿਹੜੇ ਨੇ ਸਾਡੇ ਕੰਟੈਸਟ ਕਰ ਰਹੇ, ਬਾਕੀ ਅਸੀਂ ਆਜ਼ਾਦ ਉਮੀਦਵਾਰਾਂ ਦੀ ਮਦਦ ਕਰ ਰਹੇ।
ਕੈਂਡੀਡੇਟ ਕਿੰਨੇ ਉਤਾਰੇ ਗਏ ਨੇ ਤੁਹਾਡੇ ਦੁਆਰਾ?
ਸਭ ਤੋਂ ਵੱਧ ਜਿਹੜੇ ਉਮੀਦਵਾਰ ਆ ਉਹ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਸਾਡੇ ਵੱਲੋਂ ਉਤਾਰੇ ਗਏ ਆ। ਬਾਕੀ ਪਾਰਟੀਆਂ ਦੇ ਵੱਲੋਂ ਸੀਟਾਂ ਦਾ ਲੈਣ ਦੇਣ ਕਰਕੇ ਰਲਗੱਡ ਕਰ ਲਈ ਗਈ ਹੈ। ਮੈਂ ਇਹੀ ਅਪੀਲ ਕਰਨ ਵਾਸਤੇ ਸੰਗਤਾਂ ਨੂੰ ਆਇਆ ਕਿ ਬੜੀ ਮੁਸ਼ਕਲ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹੋਂਦ ਵਿੱਚ ਲਿਆਂਦੀ। ਇਹਨੂੰ ਹੋਂਦ ਵਿੱਚ ਲਿਆਉਣ ਲਈ ਭੁੱਖ ਹੜਤਾਲਾਂ ਹੋਈਆਂ, ਧਰਨੇ ਮੁਜ਼ਾਹਰੇ ਹੋਏ, ਜੇਲ੍ਹਾਂ ਕੱਟੀਆਂ। ਜਿਸ ਵੇਲੇ 2014 'ਚ ਬਣਾਈ ਸੀ ਹਰਿਆਣਾ ਸਰਕਾਰ ਨੇ, ਤਾਂ ਉਸ ਵੇਲੇ ਮੈਨੂੰ ਪੰਜਾਬ ਦੀ ਸਰਕਾਰ, ਬਾਦਲ ਸਰਕਾਰ ਨੇ ਜੇਲ੍ਹ 'ਚ ਨਜ਼ਰਬੰਦ ਕਰ ਦਿੱਤਾ ਸੀ। 2 ਮਹੀਨੇ ਫਰੀਦਕੋਟ ਜੇਲ੍ਹ 'ਚ ਬੰਦ ਰੱਖਿਆ ਔਰ ਫਿਰ 4 ਝੂਠੇ ਮੁਕੱਦਮੇ ਪਾਏ ਸੀ, ਜਿਨ੍ਹਾਂ 'ਚੋਂ ਮੈਂ 2018 'ਚ ਬਰੀ ਹੋਇਆ ਸੀਗਾ। ਉਹ ਸਿਰਫ ਇੱਕੋ ਗੱਲ ਦਾ ਬਾਦਲ ਪਰਿਵਾਰ ਗੁੱਸਾ ਕੱਢਦਾ ਸੀ ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੇ ਕਾਬਲ ਸੀ। ਉਹ ਕਹਿੰਦੇ ਕਿ ਤੁਸੀਂ ਹਰਿਆਣੇ ਦੀ ਕਮੇਟੀ ਵੱਖਰੀ ਕਿਉਂ ਬਣਵਾਈ ਤੇ ਗੁਰੂ ਘਰਾਂ ਦਾ ਪ੍ਰਬੰਧ ਕਿਉਂ ਲਿਆ। ਉਸ ਵੇਲੇ ਅਸੀਂ 5 ਗੁਰਦੁਆਰਿਆਂ ਦਾ ਪ੍ਰਬੰਧ ਲਿਆ ਸੀਗਾ। 2022 'ਚ ਕਾਨੂੰਨੀ ਮਾਨਤਾ ਮਿਲੀ ਸੀ। ਉਸ ਤੋਂ ਬਾਅਦ ਪਹਿਲੀ ਵਾਰ ਆਮ ਚੋਣ ਹੋਣ ਜਾ ਰਹੀ। ਮੈਂ ਇੱਕ ਬੇਨਤੀ ਕਰਦਾ, ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ ਓਨਾ ਚਿਰ ਸਰਕਾਰ ਵੱਲੋਂ ਬਣਾਈ ਨੋਮੀਨੇਟਡ ਕਮੇਟੀ ਹੀ ਕੰਮ ਕਰਦੀ ਹੈ। ਸ਼੍ਰੋਮਣੀ ਕਮੇਟੀ ਦੀ ਵੀ ਜਿਹੜੀ ਪਹਿਲੀ ਇਲੈਕਸ਼ਨ ਹੋਈ ਸੀ, ਉਸ ਤੋਂ ਪਹਿਲਾਂ ਗੁਰਦੁਆਰਾ ਐਕਟ ਅਨੁਸਾਰ ਨੋਮੀਨੇਟਡ ਕਮੇਟੀ ਨੇ ਕੰਮ ਕੀਤਾ ਸੀਗਾ। ਤਾਂ ਹੁਣ ਜਿਹੜੀ ਸਾਡੀ ਨੋਮੀਨੇਟਡ ਕਮੇਟੀ ਕੰਮ ਕਰ ਰਹੀ ਸੀ, ਅਸੀਂ ਹਰਿਆਣਾ ਸਰਕਾਰ ਤੋਂ ਮੰਗ ਕੀਤੀ ਸੀ ਕਿ ਹਰਿਆਣਾ ਸਰਕਾਰ ਸਾਡੀ ਆਮ ਚੋਣ ਕਰਾਵੇ ਤਾਂ ਕਿ ਸਿੱਖ ਸੰਗਤਾਂ ਨੂੰ ਆਪਣਾ ਹੱਕ ਮਿਲੇ ਤੇ ਉਹ ਆਪਣੇ ਨੁਮਾਇੰਦੇ 5 ਸਾਲ ਵਾਸਤੇ ਚੁਣ ਕੇ ਭੇਜਣ ਵੋਟਾਂ ਪਾ ਕੇ। ਤਾਂ ਹਰਿਆਣਾ ਸਰਕਾਰ ਨੇ ਵਿਧਾਨ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ, ਸਾਬਕਾ ਮੁੱਖ ਮੰਤਰੀ ਤੇ ਕੇਂਦਰੀ ਮਿਨਿਸਟਰ ਮਨੋਹਰ ਲਾਲ ਖੱਟੜ ਜੀ ਨੇ, ਕਿ ਜੇ ਬੀਜੇਪੀ ਦੀ ਸਰਕਾਰ ਬਣੀ ਤੇ ਅਸੀਂ ਇਲੈਕਸ਼ਨ ਕਰਾਵਾਂਗੇ। ਤਾਂ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ, ਇਸ ਕਰਕੇ ਧੰਨਵਾਦ ਵੀ ਕਰਦੇ ਹਾਂ। ਜੇ ਨਾ ਵੀ ਕਰਾਉਂਦੇ, 2029 ਤੱਕ ਉਹਨਾਂ ਦੀ ਸਰਕਾਰ ਸੀ, ਉਹ ਨੋਮੀਨੇਟਡ ਕਮੇਟੀ ਵੀ ਚਲਾ ਸਕਦੇ ਸਨ। ਪਰ ਹਰਿਆਣਾ ਸਰਕਾਰ ਨੇ ਸਿੱਖ ਸੰਗਤਾਂ ਨਾਲ ਵਾਅਦਾ ਪੂਰਾ ਕੀਤਾ ਕਿ ਉਹਨਾਂ ਨੇ ਆਪਣੀ ਸਰਕਾਰ ਬਣਦਿਆਂ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ। ਤਾਂ 19 ਜਨਵਰੀ ਨੂੰ ਇਹ ਚੋਣਾਂ ਹੋਣ ਜਾ ਰਹੀਆਂ। ਮੈਂ ਸਿਰਫ ਇਹੀ ਅਪੀਲ ਲੈ ਕੇ ਸੰਗਤਾਂ ਕੋਲੇ ਆਇਆ ਕਿ ਬੜੀ ਮੁਸ਼ਕਲ ਦੇ ਨਾਲ ਇਹ ਕਮੇਟੀ ਬਣਾਈ ਗਈ।
ਕਮੇਟੀ ਬਣਾਉਣ ਤੋਂ ਬਾਅਦ ਸਾਨੂੰ ਫਾਇਦਾ ਕੀ ਹੋਇਆ? ਸਾਡਾ ਚੋਣ ਮੈਨੀਫੈਸਟੋ ਸੰਗਤਾਂ ਦੇ ਕੋਲ ਪੁੱਜ ਚੁੱਕਾ ਵਾ। ਉਹਦੇ ਵਿੱਚ ਅਸੀਂ ਜੋ ਕੁਝ ਕੀਤਾ ਉਹ ਵੀ ਲਿਖਿਆ ਹੋਇਆ ਤੇ ਜੋ ਅਸੀਂ ਕਰਾਂਗੇ ਉਹ ਵੀ ਲਿਖਿਆ ਹੋਇਆ।
ਮੇਨ ਜਿਹੜੀ ਗੱਲ ਆ ਰਹੀ ਹੈ, 19 ਤਰੀਕ ਨੂੰ ਇਹ ਕਮੇਟੀ ਬਣਨ ਜਾ ਰਹੀ ਹੈ, ਤਾਂ ਅੱਗੇ ਦੀ ਪਲਾਨਿੰਗ ਕੀ ਰਹੂਗੀ ਕਮੇਟੀ ਬਣਨ ਤੋਂ ਬਾਅਦ ਹਰਿਆਣਾ ਦੀਆਂ ਸੰਗਤਾਂ ਵਾਸਤੇ ਖਾਸ ਕਰਕੇ, ਕਿਉਂਕਿ ਪਹਿਲਾਂ ਜੋ ਇੱਥੋਂ ਦਾ ਪੈਸਾ ਸੀ ਪੰਜਾਬ 'ਚ ਚਲਿਆ ਜਾਂਦਾ ਸੀ, ਹੁਣ ਹਰਿਆਣਾ 'ਚ ਹੀ ਰਹਿਣਾ ਹੈ।
ਉਹ ਸਾਡੇ ਪਹਿਲਾਂ ਵੀ ਜਿਹੜੀ ਕਮੇਟੀ ਆ ਉਹ ਹਰਿਆਣੇ 'ਚ ਹੀ ਰੱਖ ਰਹੀ। ਜਦੋਂ ਦੀ ਹਰਿਆਣਾ ਕਮੇਟੀ ਨੂੰ ਪੂਰੀ ਮਾਨਤਾ ਮਿਲੀ ਹੈ ਕਾਨੂੰਨੀ ਔਰ ਸਾਰਾ ਪ੍ਰਬੰਧ ਲਿਆ, ਤਾਂ ਹੁਣ ਹਰਿਆਣੇ 'ਚ ਹੀ ਵਰਕ ਹੋ ਰਿਹਾ। ਅਸੀਂ ਉਸ ਨੂੰ ਰਨ ਕਰ ਰਹੇ ਹਾਂ। ਮੈਂ 28 ਮਾਰਚ ਨੂੰ ਧਰਮ ਪ੍ਰਚਾਰ ਦਾ ਚੇਅਰਮੈਨ ਬਣਿਆ ਸੀ। ਅਸੀਂ ਸਭ ਤੋਂ ਪਹਿਲਾਂ ਆਪਣੇ ਸਕੂਲਾਂ 'ਚ ਅੰਮ੍ਰਿਤਧਾਰੀ ਸਿੱਖ ਬੱਚਿਆਂ ਦੀ ਪੜ੍ਹਾਈ ਫ੍ਰੀ ਕੀਤੀ। ਸਕੂਲਾਂ ਕਾਲਜਾਂ ਦੇ ਵਿੱਚ ਵਜ਼ੀਫੇ ਜਿਹੜੇ ਸੀਗੇ ਟੈਲੈਂਟਡ ਬੱਚਿਆਂ ਨੂੰ ਦਿੱਤੇ ਔਰ ਜਿਹੜੀਆਂ ਕਾਰ ਸੇਵਾਵਾਂ ਚੱਲਦੀਆਂ, ਕਿਤੇ ਦਰਬਾਰ ਸਾਹਿਬ ਬਣ ਰਿਹਾ, ਕਿਤੇ ਲੰਗਰ ਹਾਲ, ਕਿਤੇ ਦੀਵਾਨ ਹਾਲ, ਕਿਤੇ ਰਿਹਾਇਸ਼ੀ ਸਟਾਫ ਵਾਸਤੇ ਮਕਾਨ ਬਣ ਰਹੇ ਆ ਔਰ ਸੀਮਟ ਤੇ ਸਰੀਆ ਹਰਿਆਣਾ ਕਮੇਟੀ ਵੱਲੋਂ ਦਿੱਤਾ ਜਾ ਰਿਹਾ। ਅਸੀਂ ਜਿਹੜੇ ਲੋਕਲ ਗੁਰਦੁਆਰੇ ਉਹਨਾਂ ਨੂੰ ਵੀ ਸਹਾਇਤਾ ਫੰਡ ਜਿਹੜੇ ਆ ਜਾਰੀ ਕੀਤੇ, ਕਿਤੇ ਗੁਰੂ ਕੇ ਲੰਗਰ ਵਾਸਤੇ, ਕਿਤੇ ਇਮਾਰਤ ਵਾਸਤੇ। ਇੱਕ ਕਮਾਣੇ ਦੀ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਪਿਛਲੇ ਸਮੇਂ ਜਿਹੜਾ ਸਹਾਇਤਾ ਫੰਡ ਜਿਹੜਾ ਸੀ ਉਹ ਜਾਰੀ ਕੀਤਾ ਸੀਗਾ। ਇਹ ਤਾਂ ਹੀ ਜਾਰੀ ਹੋ ਸਕੇ ਜੇਕਰ ਪ੍ਰਬੰਧ ਸਾਡੇ ਕੋਲ ਸੀਗਾ। ਔਰ ਇਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਸਬ ਦਫ਼ਤਰ ਧਰਮ ਪ੍ਰਚਾਰ ਦੇ ਖੋਲ੍ਹੇ, ਸਿਰਸਾ, ਜੀਂਦ, ਪੰਚਕੂਲਾ, ਮੁੱਖ ਦਫ਼ਤਰ ਕੁਰੂਕਸ਼ੇਤਰ ਆ। ਢਾਡੀ ਜਥੇ ਭਰਤੀ ਕੀਤੇ, ਰਾਗੀ, ਪ੍ਰਚਾਰਕ, ਗ੍ਰੰਥੀ, ਕਥਾਵਾਚਕ, ਸਾਡੇ ਨੌਜਵਾਨ ਪੜ੍ਹੇ ਲਿਖੇ ਹੈਲਪਰ ਔਰ ਕਲਰਕ ਭਰਤੀ ਕੀਤੇ, ਸੇਵਾਦਾਰ ਭਰਤੀ ਕੀਤੇ, ਗ੍ਰੰਥੀ, ਸੈਂਕੜੇ ਨੌਜਵਾਨ ਅਸੀਂ ਭਰਤੀ ਕੀਤੇ, ਤਾਂ ਹੀ ਕਰ ਸਕੇ ਜੇ ਕਮੇਟੀ ਵੱਖਰੀ ਸੀ। ਪਰ ਬਾਦਲਾਂ ਨੂੰ ਇਹ ਕਿਸੇ ਗੱਲੋਂ ਵੀ ਗੱਲ ਗਵਾਰਾ ਨਹੀਂ ਆ, ਉਹ ਚਾਹੁੰਦੇ ਨਹੀਂ ਆ ਕਿ ਵੱਖਰੀ ਰਹੇ ਕਮੇਟੀ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਤੇ ਅਕਾਲ ਤਖਤ ਸਾਹਿਬ ਦੇ ਭਗੌੜੇ ਬਾਦਲ ਧਾੜਾਂ ਬੰਨ੍ਹ ਕੇ ਹਰਿਆਣੇ 'ਚ ਆ ਰਹੇ ਆ। ਉਹਨਾਂ ਨੇ ਕੁਝ ਮੋਹਰੇ ਬਣਾ ਲਏ ਆਪਣੇ ਹਰਿਆਣੇ 'ਚੋਂ। ਸਾਡੀ ਜਿਹੜੀ ਲੜਾਈ ਆ ਉਹਨਾਂ ਬਾਦਲਾਂ ਦੇ ਨਾਲ ਆ ਕਿ ਉਹ ਮੁੜ ਕੇ ਕਮੇਟੀ ਤੇ ਕਬਜ਼ਾ ਨਾ ਕਰ ਲੈਣ, ਕਿਉਂਕਿ ਉਹ ਚਾਹੁੰਦੇ ਆ ਕਿ ਕਮੇਟੀ ਤੇ ਮੁੜ ਕੇ ਕਬਜ਼ਾ ਕਰਕੇ ਇਹਨੂੰ ਪੰਜਾਬ ਨਾਲ ਮਿਲਾ ਲੈਣ ਤੇ ਜਿਹੜੇ ਹਰਿਆਣੇ ਦੀਆਂ ਸੰਗਤਾਂ ਨੇ ਫਿਰ ਆਪਣੇ ਇਸ ਪ੍ਰਚਾਰ ਤੋਂ ਵਾਂਝੀਆਂ ਹੋ ਜਾਣਗੀਆਂ।
ਇੱਕ ਜੋ ਖਾਸ ਕਰ ਹੁਣ ਰਤੀਆ ਦੇ ਅੰਦਰ ਦੋ ਕੈਂਡੀਡੇਟ ਦੋਨੋਂ ਨੇ, ਖਾਸ ਕਰ ਰਤੀਆ ਦੇ ਵਿੱਚ ਇੱਕ ਦੀਵਾਨ ਹਾਲ ਦੀ ਬਹੁਤ ਸਖਤ ਜ਼ਰੂਰਤ ਹੈ, ਜ਼ਮੀਨ ਵੀ ਹੈਗੀ ਕਮੇਟੀ।
ਬਿਲਕੁਲ ਸਾਡੇ ਕੋਲ ਕੰਮ ਮੰਗ ਆਈ ਆ, ਅਸੀਂ ਬਕਾਇਦਾ ਉਹਨੂੰ ਕਮੇਟੀ 'ਚ ਵਿਚਾਰਿਆ ਹੋਇਆ ਕਿ ਮੇਨ ਰੋਡ ਦੇ ਉੱਤੇ ਜਿਹੜੀ ਜਗ੍ਹਾ ਉੱਥੇ ਇੱਕ ਮਲਟੀਪਰਪਜ਼ ਹਾਲ ਬਣਾਇਆ ਜਾਵੇ, ਜਿੱਥੇ ਸੰਗਤਾਂ ਖੁਸ਼ੀ ਗਮੀ ਦੇ ਪ੍ਰੋਗਰਾਮ ਕਰ ਸਕਣ, ਆਉਂਦੀਆਂ ਜਾਂਦੀਆਂ ਯਾਤਰਾ ਵਾਲੀਆਂ ਸੰਗਤਾਂ ਵੀ ਠਹਿਰ ਸਕਣ। ਇਹ ਕੰਮ ਜਿਵੇਂ ਦਰਬਾਰ ਸਾਹਿਬ ਦੀ ਸੇਵਾ ਸਾਡੇ ਇੱਥੇ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਰਤੀਆ ਚੱਲ ਰਹੀ ਹੈ, ਉਹਦੇ ਵਿੱਚ ਵੱਡੀ ਪੱਧਰ 'ਤੇ ਸੇਵਾਵਾਂ ਜਿਹੜੀਆਂ ਹਰਿਆਣਾ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਕੀਤੀਆਂ ਜਾ ਰਹੀਆਂ ਨੇ। ਮਲਟੀਪਰਪਜ਼ ਹਾਲ ਵੀ ਬਣਾਇਆ ਜਾਊਗਾ। ਨੌਜਵਾਨਾਂ ਨੂੰ ਗੱਤਕਾ ਕਿੱਟਾਂ ਵੀ ਵੰਡੀਆਂ ਸਿੱਖ ਮਾਰਸ਼ਲ ਆਰਟ ਗੱਤਕੇ ਵੱਲ ਪ੍ਰੇਰਿਤ ਕਰਨ ਲਈ। ਸੋ ਮੇਰੀ ਬੇਨਤੀ ਇੱਕੋ ਹੀ ਆ, ਮੈਂ ਇਹੀ ਅਪੀਲ ਕਰਨ ਆਇਆ ਵੀ ਸਾਡੀ ਕਿਸੇ ਇੱਥੇ ਕੈਂਡੀਡੇਟ ਨਾਲ ਕੋਈ ਲੜਾਈ ਨਹੀਂ, ਸਾਡੇ ਭੈਣ ਭਰਾ ਨੇ, ਮੋਹਰੇ ਬਣ ਗਏ ਨੇ ਬਾਦਲਾਂ ਦੇ। ਅਸੀਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਵੱਲੋਂ ਉਹਨਾਂ ਬਾਦਲਾਂ ਦੇ ਨਾਲ ਉਹਨਾਂ ਦਾ ਰਾਹ ਰੋਕਣ ਵਾਸਤੇ ਟੱਕਰ ਲਈ ਆ। ਮੈਂ ਹਰਿਆਣੇ ਦੀਆਂ ਸੰਗਤਾਂ ਨੂੰ ਇਹੀ ਅਪੀਲ ਕਰਦਾ, ਚਾਹੇ ਉਹ ਰਤੀਆ ਵਾ, ਚਾਹੇ ਫਤਿਹਾਬਾਦ ਆ, ਚਾਹੇ ਉਹ ਰਤਨਗੜ੍ਹ ਆ, ਕਿ ਸਾਡੇ ਸਿਰ ਤੇ ਹੱਥ ਰੱਖੋ ਸਾਡੇ ਉਮੀਦਵਾਰਾਂ ਤੇ, ਤਾਂ ਕਿ ਕਮੇਟੀ ਵੱਖਰੀ ਰਹਿ ਸਕੇ। ਹਰਿਆਣੇ ਦੀਆਂ ਸੰਗਤਾਂ ਨੇ ਇੱਕ ਫੈਸਲਾ ਕਰਨਾ ਕਿ ਕਮੇਟੀ ਵੱਖਰੀ ਰੱਖਣੀ ਆ ਕਿ ਬਾਦਲਾਂ ਦਾ ਕਬਜ਼ਾ ਕਰਾਉਣਾ। ਜੇ ਬਾਦਲਾਂ ਦਾ ਕਬਜ਼ਾ ਹੋ ਗਿਆ ਤਾਂ ਫਿਰ ਇਹ ਜਿਹੜੇ ਹੁਣ ਅਸੀਂ ਧਰਮ ਪ੍ਰਚਾਰ ਸਹੂਲਤਾਂ ਦੇ ਰਹੇ ਆ ਜਾਂ ਸਹਾਇਤਾ ਫੰਡ ਜਾਰੀ ਕਰ ਰਹੇ ਆ, ਇਹ ਬਿਲਕੁਲ ਹੀ ਜਿਹੜੇ ਆ ਬੰਦ ਹੋ ਜਾਣਗੇ। ਨਾ ਉਹਨਾਂ ਨੇ ਪਹਿਲਾਂ ਕੀਤਾ ਸੀ ਤੇ ਨਾ ਉਹਨਾਂ ਨੇ ਹੁਣ ਕਰਨਾ। ਇਸ ਕਰਕੇ ਮੇਰੀ ਬੇਨਤੀ ਆ, ਉਹਨਾਂ ਵੀਰਾਂ ਨੂੰ ਵੀ ਬੇਨਤੀ ਆ ਜਿਹੜੇ ਬਾਦਲਾਂ ਦੇ ਮੋਹਰੇ ਬਣ ਰਹੇ ਆ ਕਿ ਉਹ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਆ, ਸਿੱਖ ਨੌਜਵਾਨਾਂ ਨੂੰ ਕਤਲ ਕਰਨ ਦੇ ਦੋਸ਼ੀ ਆ ਤੇ ਕਾਤਲਾਂ ਨੂੰ ਅਹੁਦੇ ਦੇਣ ਦੇ ਦੋਸ਼ੀ, ਅਕਾਲ ਤਖਤ ਤੋਂ ਭਗੌੜੇ ਆ। ਹੁਣ ਇਹ ਕੋਈ ਇਲਜ਼ਾਮ ਨਹੀਂ ਆ। ਅਕਾਲ ਤਖਤ ਸਾਹਿਬ ਤੇ ਕੱਲਾ ਕੱਲਾ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਮੰਨਿਆ ਵਾ ਤੇ ਕੱਲੀ ਕੱਲੀ ਗੁਨਾਹ ਦੀ ਉਹਨਾਂ ਨੂੰ ਜਿਹੜੀ ਉੱਥੇ ਸਜ਼ਾ ਲੱਗੀ ਆ। ਸੋ ਇਸ ਕਰਕੇ ਮੇਰੀ ਸਿੱਖ ਸੰਗਤਾਂ ਨੂੰ, ਹਰਿਆਣੇ ਦੇ ਸਿੱਖ ਜਿਹੜੇ ਬੜੇ ਚੜ੍ਹਦੀ ਕਲਾ ਵਾਲੇ ਸਿੱਖ ਆ, ਮੇਰੀ ਅਪੀਲ ਨੂੰ ਜਿਹੜਾ ਸੁਣਨਗੇ, ਪ੍ਰਵਾਨ ਕਰਨਗੇ ਕਿ ਬਾਦਲਾਂ ਨੂੰ ਮੂੰਹ ਨਹੀਂ ਲਾਇਆ ਜਾਊਗਾ, ਨਾ ਬਾਦਲਾਂ ਦੇ ਕਿਸੇ ਕੈਂਡੀਡੇਟ ਨੂੰ। ਜਿਹੜੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਵੱਲੋਂ ਆਜ਼ਾਦ ਉਮੀਦਵਾਰ ਦਿੱਤੇ ਗਏ ਆ, ਇਹ ਸਰਦਾਰ ਸਵਰਨ ਸਿੰਘ ਰਤੀਆ, ਸੁਖਪਾਲ ਸਿੰਘ ਜੀ, ਮਹਿੰਦਰ ਸਿੰਘ ਜੀ, ਇਹਨਾਂ ਦੇ ਹੱਕ 'ਚ ਫਤਵਾ ਦੇਣ। ਇੱਕ ਮੈਂ ਹੋਰ ਬੇਨਤੀ ਕਰਦੇ ਆ, ਕਈ ਵੀਰਾਂ ਨੂੰ ਇਹ ਭੁਲੇਖਾ ਕਿ ਕਿਸ ਤਰੀਕੇ ਨਾਲ ਕਮੇਟੀ ਲੈ ਜਾਣਗੇ। ਦੇਖੋ, ਜੇਕਰ ਉਹਨਾਂ ਦੇ ਵੱਧ ਮੈਂਬਰ ਜਿੱਤ ਗਏ ਤਾਂ ਉਹਨਾਂ ਨੇ ਪਹਿਲੇ ਜਨਰਲ ਹਾਊਸ ਦੇ ਵਿੱਚ ਮਤਾ ਪਾਸ ਕਰ ਦੇਣਾ ਕਿ ਅਸੀਂ ਵੱਖਰੀ ਕਮੇਟੀ ਨਹੀਂ ਚਾਹੁੰਦੇ, ਅਸੀਂ ਤਾਂ ਫਿਰ ਬਾਦਲਾਂ ਦੇ ਨਾਲ ਹੀ ਜਾਣਾ। ਤਾਂ ਫਿਰ ਸਾਡੇ ਸਿੱਖ ਜਿਹੜੇ ਉਹ ਹੱਥ ਮਲਦੇ ਰਹਿ ਜਾਣਗੇ ਹਰਿਆਣੇ ਵਾਲੇ। ਹਰਿਆਣੇ ਵਾਲੇ ਸਿੱਖਾਂ ਨੂੰ ਸਾਡੀ ਇਹ ਬੇਨਤੀ ਆ ਕਿ ਜੇਕਰ ਹਰਿਆਣਾ ਕਮੇਟੀ ਦਾ ਪ੍ਰਬੰਧ ਵੱਖਰਾ ਰੱਖਣਾ ਵਾ ਤਾਂ ਫਿਰ ਤੁਹਾਨੂੰ ਫੈਸਲਾ ਸਾਡੇ ਹੱਕ 'ਚ ਦੇਣਾ ਹੋਊਗਾ, ਸਾਡੇ ਸਿਰ ਤੇ ਹੱਥ ਰੱਖਣਾ ਹੋਊਗਾ, ਸਾਡੀ ਕੰਡ ਤੇ ਹੱਥ ਰੱਖਣਾ ਹੋਊਗਾ। ਔਰ ਜੋ ਪਿਛਲੇ ਸਮੇਂ ਅਸੀਂ ਕੀਤਾ ਉਹ ਤੁਹਾਡੇ ਸਾਹਮਣੇ ਪ੍ਰਚਾਰ ਪ੍ਰਸਾਰ, ਮੈਂ ਦਾਅਵੇ ਨਾਲ ਕਹਿ ਸਕਦਾ ਸੰਗਤਾਂ ਦੇ ਚਰਨਾਂ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਿ 10 ਰੁਪਏ ਦਾ ਕਦੇ ਹਰਿਆਣਾ ਕਮੇਟੀ ਤੋਂ ਮੈਂ ਤੇਲ ਵੀ ਨਹੀਂ ਪਵਾਇਆ, ਕਦੇ ਗੱਡੀ ਦੀ, ਕਦੇ ਮੁਲਾਜ਼ਮ ਨਹੀਂ ਵਰਤਿਆ। ਅਸੀਂ ਧਰਮ ਦਾ ਪ੍ਰਚਾਰ ਪ੍ਰਸਾਰ ਕੀਤਾ, ਸੈਂਕੜੇ ਨੌਜਵਾਨ ਭਰਤੀ ਕੀਤੇ ਆ, ਅੰਮ੍ਰਿਤ ਸੰਚਾਰ, ਧਰਮ ਪ੍ਰਚਾਰ, ਵੱਡੇ ਫੰਕਸ਼ਨ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਫਰੇ, ਸ਼ਹਾਦਤ ਪ੍ਰੋਗਰਾਮ, ਗੁਰਪੁਰਬ ਨੈਸ਼ਨਲ ਪੱਧਰ ਤੇ ਅਸੀਂ ਮਨਾਏ ਆ, ਦੁਨੀਆ ਨੇ ਦੇਖੇ। ਸਾਡੇ ਧਰਮ ਪ੍ਰਚਾਰ ਦੇ ਜਥੇ ਪੰਜਾਬ ਵਾਲੇ ਸਾਡੇ ਕੋਲ ਮੰਗ ਕੇ ਲਿਜਾਂਦੇ, ਜੰਮੂ ਕਸ਼ਮੀਰ ਵਾਲੇ ਮੰਗ ਕੇ, ਜੰਮੂ ਕਸ਼ਮੀਰ ਤੱਕ ਸਾਡੇ ਧਰਮ ਪ੍ਰਚਾਰ ਦੇ ਜਥੇ ਪ੍ਰਚਾਰ ਵਾਸਤੇ ਗਏ ਆ। ਇਹ ਤਾਂ ਹੀ ਹੋਇਆ ਕਿ ਜੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਆ ਤੇ ਉਹਦਾ ਅਸੀਂ ਪ੍ਰਬੰਧ ਕਰ ਰਹੇ ਹਾਂ। ਜੇਕਰ ਸਾਡੇ ਉਮੀਦਵਾਰਾਂ ਦੀ ਜਗ੍ਹਾ ਬਾਦਲਾਂ ਦੇ ਉਮੀਦਵਾਰਾਂ ਨੂੰ ਮੌਕਾ ਦੇ ਦਿੱਤਾ ਤੇ ਕਮੇਟੀ ਆਪਣੇ ਹੱਥਾਂ 'ਚ ਨਹੀਂ ਰਹਿਣੀ। ਇਸ ਕਰਕੇ ਸਾਡੀ ਬੇਨਤੀ ਆ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ, ਖਾਸ ਕਰਕੇ ਆ ਫਤਿਹਾਬਾਦ ਵਾਲਿਓ, ਤੁਹਾਡੀਆਂ ਸੀਟਾਂ ਜਿਹੜੀਆਂ ਨੇ ਚੜ੍ਹਦੀ ਕਲਾ ਦੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਉਮੀਦਵਾਰਾਂ ਨੂੰ ਜਿਤਾਇਓ। ਮੈਂ ਅੱਜ ਅਪੀਲ ਕਰਨ ਪਹੁੰਚਿਆ ਵੀ ਤੁਹਾਡੀ ਕੱਲੀ ਕੱਲੀ ਵੋਟ ਮੇਰੇ ਹੱਕ ਵਿੱਚ ਜਾਊਗੀ, ਹਰਿਆਣੇ ਦੇ ਹੱਕ 'ਚ ਜਾਊਗੀ, ਹਰਿਆਣਾ ਕਮੇਟੀ ਦੇ ਹੱਕ 'ਚ ਜਾਊਗੀ। ਜਿਵੇਂ ਅਸੀਂ ਬਾਦਲਾਂ ਦੇ ਖਿਲਾਫ ਲੜੇ, ਉਹਨਾਂ ਮੁਕੱਦਮੇ ਪਾਏ ਸਾਡੇ ਤੇ, ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਅਸੀਂ ਜੇਲ੍ਹਾਂ ਦੀ ਪਰਵਾਹ ਨਹੀਂ ਕੀਤੀ, ਮੁਕੱਦਮਿਆਂ ਦੀ ਪਰਵਾਹ ਨਹੀਂ ਕੀਤੀ। ਅਸੀਂ ਧਰਮ ਦੀ ਗੱਲ ਨੂੰ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ ਦੇ ਸਿਧਾਂਤ ਤੇ ਪਹਿਰਾ ਦਿੱਤਾ ਵਾ। ਤੇ ਹੁਣ ਤੁਹਾਡੇ ਕੋਲ ਪਹਿਲਾਂ ਸਾਨੂੰ ਸਰਕਾਰ ਨੇ ਨੋਮੀਨੇਟ ਕੀਤਾ ਸੀ ਐਕਟ ਅਨੁਸਾਰ, ਹੁਣ ਇਹ ਫੈਸਲਾ ਤੁਹਾਡੇ ਹੱਥ ਆ। ਹੁਣ ਸੰਗਤਾਂ ਨੇ ਸਾਨੂੰ ਚੁਣ ਕੇ ਜਿਹੜਾ ਹੈਗਾ ਭੇਜਣਾ। ਮੈਂ ਖੁਦ ਵੀ ਕਾਲਾਂਵਾਲੀ ਹਲਕਾ 35 ਨੰਬਰ ਵਾਰਡ ਤੋਂ ਸੰਗਤਾਂ ਦੀ ਕਚਹਿਰੀ ਦੇ ਵਿੱਚ ਆ, ਸੰਗਤਾਂ ਦੇ ਹੁਕਮ ਨੂੰ ਸਿਰ ਮੱਥੇ ਤੇ ਮੰਨਦੇ ਹੋਏ ਬੜੀ ਭਾਰੀ ਹਨੇਰੀ ਪੂਰੇ ਹਰਿਆਣੇ 'ਚ ਆਈ ਹੋਈ ਆ। ਸਾਰੀਆਂ ਸਿੱਖ ਸੰਗਤਾਂ, ਚਾਹੇ ਕੋਈ ਅੰਦਰ ਬੈਠਾ, ਚਾਹੇ ਕੋਈ ਬਾਹਰ ਆ, ਚਾਹੇ ਕੋਈ ਚੁੱਪ ਆ, ਚਾਹੇ ਮੈਦਾਨ ਵਿੱਚ ਆ, ਉਹ ਸਾਰੇ ਹੀ ਚਾਹੁੰਦੇ ਆ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਰਹੇ ਤੇ ਉਹ ਸਾਡੇ ਨਾਲ ਜਿਹੜੇ ਆ ਸਾਰੇ ਸਿੱਖ ਤੁਰ ਰਹੇ। ਅੱਜ ਵੀ ਮੈਂ ਇੱਥੋਂ ਬਾਅਦ ਫਤਿਹਾਬਾਦ ਜਾ ਰਿਹਾ, ਫਿਰ ਹਿਸਾਰ ਜਾ ਰਿਹਾ, ਫਿਰ ਨਾਰਨੌਲ ਮਹਿੰਦਰਗੜ੍ਹ ਜਾ ਰਿਹਾ, ਫਿਰ ਗੁੜਗਾਉਂ ਜਾ ਰਿਹਾ। ਹਰ ਜਗ੍ਹਾ ਤੇ ਸੰਗਤਾਂ ਬੁਲਾ ਰਹੀਆਂ ਨੇ ਔਰ ਸੰਗਤਾਂ ਦੇ ਵੱਲੋਂ ਇਹੀ ਭਰੋਸਾ ਦਿੱਤਾ ਜਾ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਖਰੇ ਰੱਖਣ ਦੇ ਫੈਸਲੇ ਤੇ ਪਹਿਰਾ ਦਿਆਂਗੇ। ਜਿਨ੍ਹਾਂ ਨੇ ਪਹਿਲਾਂ ਹਰਿਆਣਾ ਕਮੇਟੀ ਵੱਖਰੀ ਕਰਨ ਵਾਸਤੇ ਲੜਾਈ ਲੜੀ, ਚਾਹੇ ਉਹ ਜਗਦੀਸ਼ ਸਿੰਘ ਝੀਂਡਾ ਸੀ, ਚਾਹੇ ਦੀਦਾਰ ਸਿੰਘ ਨਲਵੀ ਸੀ, ਹੁਣ ਉਹ ਮੈਂਬਰੀਆਂ ਦੀ ਖਾਤਰ ਬਾਦਲਾਂ ਨਾਲ ਰਲ ਗਏ ਆ, ਬਾਦਲਾਂ ਨਾਲ ਸਮਝੌਤਾ ਕਰ ਲਿਆ, ਉਹਨਾਂ ਦੇ ਮੋਹਰੇ ਬਣ ਗਏ ਆ, ਉਹਨਾਂ ਨਾਲ ਸੀਟਾਂ ਦੀ ਵੰਡ ਕਰ ਲਈ ਆ ਉਹਨਾਂ ਨੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੇ ਹਰਿਆਣੇ ਦੇ ਬਾਦਲ ਆ ਤੇ ਪੰਜਾਬ ਦੇ ਬਾਦਲ, ਇਹਨਾਂ ਦੋਨਾਂ ਤੋਂ ਆਪਾਂ ਨੇ ਖਹਿੜਾ ਛੁਡਾ ਕੇ ਤੇ ਹਰਿਆਣੇ ਦੇ ਹੱਕ ਵਿੱਚ ਫੈਸਲਾ ਦੇਣਾ ਤੇ ਹਰਿਆਣਾ ਕਮੇਟੀ ਨੂੰ ਵੱਖਰੇ ਰੱਖਣਾ। ਹਾਂਜੀ।